ਕਿਸਾਨਾਂ ਵੱਲੋਂ ਆਪਣੀ ਪੁੱਤਾਂ ਵਾਂਗ ਪਾਲੀ ਫਸਲ ਹੁਣ ਵਾਹੁਣ ਦੇ ਲਈ ਮਜਬੂਰ ਹੋਣਾ ਪੈ ਰਿਹਾ ਹੈ। ਦੇਖ ਸਕਦੇ ਹੋ, ਝੋਨੇ ਦੀ ਖੜੀ ਫਸਲ ਜਿਹੜੀ ਅਸਲ ਵੱਢ ਕੇ ਆੜ੍ਹਤੀਏ ਕੋਲ ਜਾਣੀ ਸੀ, ਆੜ੍ਹਤੀਏ ਨੇ ਪੈਸੇ ਦੇਣੇ ਸੀ, ਸਪਰੇਅ ਦੇ ਪੈਸੇ ਦੇਣੇ ਸੀ, ਉੱਥੇ ਅੱਜ ਪੁੱਤਾਂ ਵਾਂਗ ਪਾਲੀ ਹੋਈ ਫਸਲ ਦਾ ਨੁਕਸਾਨ ਹੋਇਆ। ਕਿਸਾਨ ਨੂੰ ਵਾਹੁਣੀ ਪੈ ਰਹੀ ਹੈ। ਉਸਨੇ ਲੱਖਾਂ ਰੁਪਏ ਖਰਚ ਕਰਕੇ ਇਹ ਫਸਲ ਬੀਜੀ ਸੀ। ਇਸ ਮੌਕੇ ਕਿਸਾਨ ਨੇ ਹੱਥ ਜੋੜਦੇ ਹੋਏ ਕਿਹਾ ਹੈ ਕਿ ਉਸਨੇ ਆੜ੍ਹਤੀਏ ਤੋਂ ਪੈਸੇ ਲਏ ਸੀ ਵਿਆਜ ਤੇ ਉਹ ਵੀ ਮੋੜੇ ਨਹੀਂ, ਪਰ ਹੁਣ ਉਸ ਨੂੰ ਆਪਣੀ ਫਸਲ ਵਾਹੁਣੀ ਪੈ ਰਹੀ ਹੈ।
ਚਮਕੌਰ ਸਿੰਘ ਨਾਂ ਹੈ ਜੀ, ਰਾਮਗੜ੍ਹ ਪਿੰਡ ਹੈ ਜੀ।
ਇਹ ਨਾ ਫੜੀ ਕਿੰਨੇ ਏਕੜ ਆ ਜਿਹੜੀ ਅੱਜ ਵਾਹ ਰਹੇ ਹੋ?
ਇਹ ਇੱਕ ਏਕੜ ਆ ਜੀ, ਬਾਕੀ ਪੰਜ ਛੇ ਏਕੜ ਉਧਰ ਖਰਾਬ ਹੋਈ ਪਈ ਆ। ਉਹਦੇ ਵਿੱਚ ਡੈਡੀਆਂ ਨੇ ਨਾ ਉਹਨੂੰ ਵਾਹ ਸਕਦੇ ਆ, ਨਾ ਉਹਨੂੰ ਛੱਡ ਸਕਦੇ ਆ। ਇਹਦੇ ਖਰਚਾ ਹੋ ਗਿਆ ਜੀ ਪੱਚੀ ਤੋਂ ਤੀਹ ਹਜ਼ਾਰ ਰੁਪਇਆ ਖਰਚਾ ਹੋ ਗਿਆ, ਪਝੱਤਰ ਹਜ਼ਾਰ ਨੂੰ ਠੇਕੇ ਤੇ ਆ ਜੀ। ਇਹ ਸਾਰੀ ਡਿਪੈਂਡ ਇਸੇ ਤੇ ਕਰਦਾ ਸੀ ਜੀ, ਸਾਰੀ ਆਸ ਇਸੇ ਤੇ ਸੀ ਸਾਨੂੰ।
ਕਿੱਥੇ ਹੁਣ?
ਹੁਣ ਤਾਂ ਮੁਸ਼ਕਲ ਹੀ ਹੋ ਗਿਆ ਜੀ, ਹੁਣ ਇਦੋਂ ਉਤੋਂ ਦੀ ਕੀ ਮੁਸ਼ਕਲ ਹੋਊਗਾ, ਤੁਹਾਡੇ ਸਾਹਮਣੇ ਵਾਹ ਰਹੇ ਹਾਂ। ਹੁਣ ਮੱਕ ਬੀਜਾਂਗੇ ਜੀ। ਸਰਕਾਰ ਤੋਂ ਤਾਂ ਇਹੀ ਮੰਗ ਕਰਦੇ ਹਾਂ ਵੀ ਸਾਨੂੰ ਮੁਆਵਜ਼ਾ ਦਿੱਤਾ ਜਾਵੇ, ਕੁਛ ਨਾ ਕੁਛ ਤਾਂ ਮੁਆਵਜ਼ਾ ਦੇਵੇ, ਕੋਈ ਲਿਮਟਾਂ ਦੇ ਵਿਆਜ ਮਾਫ ਕਰੇ ਸਾਡੇ। ਟਰੈਕਟਰ ਵੀ ਚਲਾ ਰਹੇ ਹਾਂ ਹੁਣ, ਉਹ ਕਿਸ਼ਤਾਂ ਤੇ ਉਹਦੇ ਬਾਪੂ ਦੀ ਵੀ ਕਿਸ਼ਤ ਭਰਨੀ ਹੈਗੀ।
ਹਾਂਜੀ, ਟਰੈਕਟਰ ਦੀ ਕਿਸ਼ਤ ਹੈ ਜੀ?
ਹਾਂ ਜੀ ਹਾਂ, ਹੋਰ ਖਰਚੇ ਨੇ, ਲਿਮਟਾਂ ਵੀ ਭਰਨੀਆਂ ਨੇ, ਬੱਚੇ ਦੇ ਪੜ੍ਹਾਈਆਂ ਦੇ ਖਰਚੇ, ਬਾਕੀ ਹੋਰ ਲੱਲਾ ਭੱਬਾ।
ਲਿਮਟਾਂ ਵੀ ਭਰਨੀਆਂ ਨੇ,
ਪੰਜ ਸਪਰੇਹਾਂ ਕਰਤੀਆਂ ਜੀ ਇਹਦੇ,
ਅੱਛਾ, ਕੋਈ ਫਰਕ ਨਹੀਂ ਪਿਆ?
ਕੋਈ ਫਰਕ ਨਹੀਂ ਪਿਆ ਜੀ।
ਕੱਲ ਤਿੰਨ ਏਕੜ ਵਾਹ ਕੇ ਮੱਕੀ ਬੀਜਤਾ ਜੀ। ਖਰਚਾ ਤਾਂ ਜੀ ਦੇਖੋ ਹੁਣ ਪਝੱਤਰ ਹਜ਼ਾਰ ਨੂੰ ਠੇਕੇ ਤੇ ਲਈ ਖੜੇ ਆ, ਪੱਚੀ ਪੱਚੀ ਤੀਹ ਤੀਹ ਹਜ਼ਾਰ ਰੁਪਏ ਇਹਨਾਂ ਦੇ ਖਰਚਾ ਕਰਤਾ ਸੀ।
ਹੂੰ।
ਖਰਚੇ ਦੀ ਕੋਈ ਕਸਰ ਨਹੀਂ ਛੱਡੀ ਹੈਗੀ ਵੀ ਜੇ ਜੀਰੀ ਠੀਕ ਹੋ ਜੇ, ਪਰ ਨਹੀਂ ਠੀਕ ਹੋਈ ਹੈਗੀ।
ਹਾਂਜੀ, ਅੱਛਾ,
ਅਖੀਰ ਨੂੰ ਵਾਹੁਣੀ ਪਈ ਜੀ।
ਅਸੀਂ ਕਹਿੰਦੇ ਜੀ ਇਹ ਬਾਈ ਦੇ ਦਸ ਬਾਰਾਂ ਕਿੱਲੇ ਖਰਾਬ ਹੋਏ ਨੇ ਜੀ, ਜਿਹੜੇ ਤਿੰਨ ਕਿੱਲੇ ਉਹਨਾਂ ਵਿੱਚੋਂ ਵਾਹ ਚੁੱਕਿਆ ਇਹ, ਤੇ ਬਾਕੀ ਹਜੇ ਛੇ ਸੱਤ ਕਿੱਲੇ ਖੜੇ ਨੇ ਜਿਹੜੇ, ਉਹ ਵੀ ਅੱਧੀ ਨਿਕਾਲ ਹੋਊਗਾ ਬਕਾਇਦਾ ਜੀ।
ਇਹਨੇ ਫੜੇ ਤੇ ਬਾਈ ਨੇ।
ਬਹੁਤ ਜ਼ਿਆਦਾ ਨੁਕਸਾਨ ਹੋਇਆ ਹੈ। ਹੋਰ ਇੱਕ ਆਹ ਭਰਾ ਖੜਾ ਜੀ ਸਾਡਾ, ਇਹਨੇ ਵੀ ਵਾਹੀ ਹੈਗੀ, ਇਹਨੇ ਲਵੀ ਵਾਹੀ ਹੈ ਜੀ, ਇਹਦੇ ਵੀ ਤੇ ਠੇਕੇ ਲੈਤੀ ਹੋਇਆ ਤਿੰਨ ਏਕੜ, ਉਹ ਤਿੰਨ ਏਕੜ ਚੋਂ ਅੱਧੀ ਵਾਹ ਚੁੱਕਿਆ ਜੀ, ਅੱਧੀ ਖਰਾਬ ਆ।
ਅੱਛਾ।
ਪਿੰਡ 'ਚ ਹੋਊਗਾ ਜੀ ਸੌ ਦੋ ਸੌ ਕਿੱਲੇ ਦੇ ਲਗਭਗ ਹੋਊਗਾ ਜੀ। ਹਾਂ ਜੀ, ਬਹੁਤ ਵੱਡਾ ਨੁਕਸਾਨ ਹੋਇਆ।
ਬਈ ਜੀ, ਕਿਵੇਂ ਹਾਲਾਤ ਨੇ ਪਿੰਡ ਦੇ? ਬਹੁਤ ਔਖਾ ਹੈ।
ਹਾਲਾਤ ਬਹੁਤ ਮਾੜੇ ਨੇ ਜੀ।
ਆਪਾਂ ਡੇਢ ਏਕੜ ਵਾਹਤਾ ਜੀ, ਤੇ ਡੇਢ ਏਕੜ ਵਾਹੁਣ ਦੀ ਤਿਆਰੀ ਉਹ ਅਜੇ ਤਿਆਰ, ਉਹ 'ਚੋਂ ਬੀਜ ਪਾ ਰਹੇ ਹੈਗੇ।
ਅੱਛਾ।
ਜਿਹੜੀ ਡੇਢ ਏਕੜ ਵਾਹਤੀ ਪਹਿਲਾਂ, ਉਸ ਤੋਂ ਅੱਗੇ ਦੇਖਦੇ ਹਾਂ ਜਦੋਂ ਸੰਭਲ ਹੀ ਠੀਕ ਆ ਨਹੀਂ, ਉਹ ਵੀ ਵਾਹੁਣ ਦੀ ਤਿਆਰੀ ਹੈ ਜੀ।
ਅੱਛਾ।
ਠੇਕੇ ਤੇ ਆ ਜੀ, ਪਝੱਤਰ ਹਜ਼ਾਰ ਨੂੰ ਕਿੱਲਾ ਠੇਕਾ ਜੀ ਇਹਦਾ।
ਅੱਛਾ।
ਬਾਕੀ ਹੋਰ ਖਰਚੇ ਆਏ ਵੇ ਨੇ ਜਿਹੜੇ, ਤੇ ਖਰਚੇ ਖਰਚੇ ਬਹੁਤ ਜ਼ਿਆਦਾ ਹੋ ਗਏ ਜੀ।
ਹਾਂਜੀ।
ਮਤਲਬ ਇੱਕ ਕਿੱਲਾ ਇੱਕ ਏਕੜ ਸਾਨੂੰ
ਜਿੱਦਾਂ ਦੀ ਜੀਰੀ ਲਾਈ ਆ ਜੀ, ਉਹਦੇ ਦਾ ਹੀ ਖਰਚਾ ਸ਼ੁਰੂ ਆ।
ਖਰਚਾ ਸ਼ੁਰੂ ਹੋ ਰਿਹਾ ਜੀ। ਅਸੀਂ ਤਾਂ ਇਹੀ ਮੰਗ ਕਰਦੇ ਜੀ ਪੰਜਾਬ ਸਰਕਾਰ ਤੋਂ ਵੀ ਸਾਨੂੰ ਜਾਂ ਸੈਂਟਰ ਗੌਰਮੈਂਟ ਜਾਂ ਪੰਜਾਬ ਸਰਕਾਰ ਸਾਨੂੰ ਕੋਈ ਮਦਦ ਦੇਵੇ, ਸਾਨੂੰ ਕੋਈ ਸਹਾਰਾ ਦੇਵੇ। ਆੜ੍ਹਤੀ ਦਾ ਵੀ ਸਾਨੂੰ ਪੈਸਾ ਪੈਸਾ ਮੋੜਨਾ ਪੈਣਾ ਜੀ, ਸਾਡੇ ਖਰਚੇ ਵੀ ਸਾਡੇ ਗਲ 'ਚ ਪੈ ਰਹੇ ਨੇਗੇ।
ਕਿਸਾਨਾਂ ਵੱਲੋਂ ਆਪਣੀ ਪੁੱਤਾਂ ਵਾਂਗ ਪਾਲੀ ਫਸਲ ਹੁਣ ਵਾਹੁਣ ਦੇ ਲਈ ਮਜਬੂਰ ਹੋਣਾ ਪੈ ਰਿਹਾ ਹੈ। ਦੇਖ ਸਕਦੇ ਹੋ ਝੋਨੇ ਦੀ ਖੜੀ ਫਸਲ ਜਿਹੜੀ ਅਸਲ ਵੱਢ ਕੇ ਆੜ੍ਹਤੀਏ ਕੋਲ ਜਾਣੀ ਸੀ, ਆੜ੍ਹਤੀਏ ਨੇ ਪੈਸੇ ਦੇਣੇ ਸੀ, ਸਪਰੇਅ ਦੇ ਪੈਸੇ ਦੇਣੇ ਸੀ, ਉੱਥੇ ਅੱਜ ਪੁੱਤਾਂ ਵਾਂਗ ਪਾਲੀ ਹੋਈ ਫਸਲ ਦਾ ਨੁਕਸਾਨ ਹੋਇਆ। ਕਿਸਾਨ ਨੂੰ ਵਾਹੁਣੀ ਪੈ ਰਹੀ ਹੈ। ਉਸਨੇ ਲੱਖਾਂ ਰੁਪਏ ਖਰਚ ਕਰਕੇ ਇਹ ਫਸਲ ਬੀਜੀ ਸੀ। ਇਸ ਮੌਕੇ ਕਿਸਾਨ ਨੇ ਹੱਥ ਜੋੜਦੇ ਹੋਏ ਕਿਹਾ ਹੈ ਕਿ ਉਸਨੇ ਆੜ੍ਹਤੀਏ ਤੋਂ ਪੈਸੇ ਲਏ ਸੀ ਵਿਆਜ ਤੇ ਉਹ ਵੀ ਮੋੜੇ ਨਹੀਂ, ਪਰ ਹੁਣ ਉਸ ਨੂੰ ਆਪਣੀ ਫਸਲ ਵਾਹੁਣੀ ਪੈ ਰਹੀ ਹੈ।
ਚਮਕੌਰ ਸਿੰਘ ਨਾਂ ਹੈ ਜੀ, ਰਾਮਗੜ੍ਹ ਪਿੰਡ ਹੈ ਜੀ।
ਇਹ ਨਾ ਫੜੀ ਕਿੰਨੇ ਏਕੜ ਆ ਜਿਹੜੀ ਅੱਜ ਵਾਹ ਰਹੇ ਹੋ?
ਇਹ ਇੱਕ ਏਕੜ ਹੈ ਜੀ, ਬਾਕੀ ਪੰਜ ਛੇ ਏਕੜ ਉਧਰ ਖਰਾਬ ਹੋਈ ਪਈ ਆ, ਉਹਦੇ ਵਿੱਚ ਡੈਡੀਆਂ ਨੇ ਨਾ ਉਹਨੂੰ ਵਾਹ ਸਕਦੇ ਆ ਨਾ ਉਹਨੂੰ ਛੱਡ ਸਕਦੇ ਆ। ਇਹਦੇ ਖਰਚਾ ਹੋ ਗਿਆ ਜੀ ਪੱਚੀ ਤੋਂ ਤੀਹ ਹਜ਼ਾਰ ਰੁਪਇਆ ਖਰਚਾ ਹੋ ਗਿਆ, ਪਝੱਤਰ ਹਜ਼ਾਰ ਨੂੰ ਠੇਕੇ ਤੇ ਆ ਜੀ ਇਹ। ਇਹ ਸਾਰੀ ਡਿਪੈਂਡ ਇਸੇ ਤੇ ਕਰਦਾ ਸੀ ਜੀ, ਸਾਰੀ ਆਸ ਇਸੇ ਤੇ ਤੀ ਸਾਨੂੰ।
ਕਿੱਥੇ ਹੁਣ?
ਹੁਣ ਤਾਂ ਮੁਸ਼ਕਲ ਹੀ ਹੋ ਗਿਆ ਜੀ, ਹੁਣ ਇਦੋਂ ਉਤੋਂ ਦੀ ਕੀ ਮੁਸ਼ਕਲ ਹੋਊਗਾ ਤੁਹਾਡੇ ਸਾਹਮਣੇ ਵਾਹ ਰਹੇ ਹਾਂ। ਹੁਣ ਮੱਕ ਬੀਜਾਂਗੇ ਜੀ। ਸਰਕਾਰ ਤੋਂ ਤਾਂ ਇਹੀ ਮੰਗ ਕਰਦੇ ਹਾਂ ਵੀ ਸਾਨੂੰ ਮੁਆਵਜ਼ਾ ਦਿੱਤਾ ਜਾਵੇ, ਕੁਛ ਨਾ ਕੁਛ ਤਾਂ ਮੁਆਵਜ਼ਾ ਦੇਵੇ, ਕੋਈ ਲਿਮਟਾਂ ਦੇ ਵਿਆਜ ਮਾਫ ਕਰੇ ਸਾਡੇ। ਟਰੈਕਟਰ ਵੀ ਚਲਾ ਰਹੇ ਹਾਂ ਹੁਣ, ਉਹ ਕਿਸ਼ਤਾਂ ਤੇ ਉਹਦੇ ਬਾਪੂ ਦੀ ਵੀ ਕਿਸ਼ਤ ਭਰਨੀ ਹੈਗੀ।
ਹਾਂਜੀ, ਟਰੈਕਟਰ ਦੀ ਕਿਸ਼ਤ ਹੈ ਜੀ?
ਹਾਂ ਜੀ ਹਾਂ, ਹੋਰ ਖਰਚੇ ਨੇ, ਲਿਮਟਾਂ ਵੀ ਭਰਨੀਆਂ ਨੇ, ਬੱਚੇ ਦੇ ਪੜ੍ਹਾਈਆਂ ਦੇ ਖਰਚੇ, ਬਾਕੀ ਹੋਰ ਲੱਲਾ ਭੱਬਾ।
ਲਿਮਟਾਂ ਵੀ ਭਰਨੀਆਂ ਨੇ।
ਪੰਜ ਸਪਰੇਹਾਂ ਕਰਤੀਆਂ ਜੀ ਇਹਦੇ,
ਅੱਛਾ, ਕੋਈ ਫਰਕ ਨਹੀਂ ਪਿਆ?
ਕੋਈ ਫਰਕ ਨਹੀਂ ਪਿਆ ਜੀ।
ਕੱਲ ਤਿੰਨ ਏਕੜ ਵਾਹ ਕੇ ਮੱਕੀ ਬੀਜਤਾ ਜੀ। ਖਰਚਾ ਤਾਂ ਜੀ ਦੇਖੋ ਹੁਣ ਪਝੱਤਰ ਹਜ਼ਾਰ ਨੂੰ ਠੇਕੇ ਤੇ ਲਈ ਖੜੇ ਆ, ਪੱਚੀ ਪੱਚੀ ਤੀਹ ਤੀਹ ਹਜ਼ਾਰ ਰੁਪਏ ਇਹਨਾਂ ਦੇ ਖਰਚਾ ਕਰਤਾ ਸੀ।
ਹੂੰ।
ਖਰਚੇ ਦੀ ਕੋਈ ਕਸਰ ਨਹੀਂ ਛੱਡੀ ਹੈਗੀ ਵੀ ਜੇ ਜੀਰੀ ਠੀਕ ਹੋ ਜੇ, ਪਰ ਨਹੀਂ ਠੀਕ ਹੋਈ ਹੈਗੀ, ਅਖੀਰ ਨੂੰ ਵਾਹੁਣੀ ਪਈ ਜੀ।
ਹਾਂਜੀ। ਅੱਛਾ।
ਅਸੀਂ ਕਹਿੰਦੇ ਜੀ ਇਹ ਬਾਈ ਦੇ ਦਸ ਬਾਰਾਂ ਕਿੱਲੇ ਖਰਾਬ ਹੋਏ ਨੇ ਜੀ, ਜਿਹੜੇ ਤਿੰਨ ਕਿੱਲੇ ਉਹਨਾਂ ਵਿੱਚੋਂ ਵਾਹ ਚੁੱਕਿਆ ਇਹ, ਤੇ ਬਾਕੀ ਹਜੇ ਛੇ ਸੱਤ ਕਿੱਲੇ ਖੜੇ ਨੇ ਜਿਹੜੇ ਉਹ ਵੀ ਅੱਧੀ ਨਿਕਾਲ ਹੋਊਗਾ ਬਕਾਇਦਾ ਜੀ।
ਇਹਨੇ ਬੜੇ ਦੁਖਦਾਈ ਨੇ।
ਬਹੁਤ ਜ਼ਿਆਦਾ ਨੁਕਸਾਨ ਹੋਇਆ ਹੈ। ਹੋਰ ਇੱਕ ਆਹ ਭਰਾ ਖੜਾ ਜੀ ਸਾਡਾ, ਇਹਨੇ ਵੀ ਵਾਹੀ ਹੈਗੀ, ਇਹਨੇ ਲਵੀ ਵਾਹੀ ਹੈ ਜੀ, ਇਹਦੇ ਵਿੱਚ ਠੇਕੇ ਲੈਤੇ ਹੋਏ ਤਿੰਨ ਏਕੜ, ਉਹ ਤਿੰਨ ਏਕੜ ਚੋਂ ਅੱਧੀ ਵਾਹ ਚੁੱਕਿਆ ਜੀ, ਅੱਧੀ ਖਰਾਬ ਆ।
ਅੱਛਾ।
ਪਿੰਡ 'ਚ ਹੋਊਗਾ ਜੀ ਸੌ ਦੋ ਸੌ ਕਿੱਲੇ ਦੇ ਲਗਭਗ ਹੋਊਗਾ ਜੀ। ਹਾਂ ਜੀ, ਬਹੁਤ ਵੱਡਾ ਨੁਕਸਾਨ ਹੋਇਆ।
ਬਈ ਜੀ, ਕਿਵੇਂ ਹਾਲਾਤ ਨੇ ਪਿੰਡ ਦੇ? ਬਹੁਤ ਔਖਾ ਹੈ।
ਹਾਲਾਤ ਬਹੁਤ ਮਾੜੇ ਨੇ ਜੀ।
ਆਪਾਂ ਡੇਢ ਏਕੜ ਵਾਹਤਾ ਜੀ ਤੇ ਡੇਢ ਏਕੜ ਵਾਹੁਣ ਦੀ ਤਿਆਰੀ ਉਹ ਅਜੇ ਤਿਆਰ, ਉਹ 'ਚ ਬੀਜ ਪਾ ਰਹੇ ਹੈਗੇ ਜਿਹੜੀ ਡੇਢ ਏਕੜ ਵਾਹਤੀ ਪਹਿਲਾਂ, ਉਸ ਤੋਂ ਅੱਗੇ ਦੇਖਦੇ ਹਾਂ ਜਦੋਂ ਸੰਭਲ ਹੀ ਠੀਕ ਆ ਨਹੀਂ ਉਹ ਵੀ ਵਾਹੁਣ ਦੀ ਤਿਆਰੀ ਹੈ ਜੀ।
ਅੱਛਾ। ਅੱਛਾ।
ਠੇਕੇ ਤੇ ਆ ਜੀ ਪਝੱਤਰ ਹਜ਼ਾਰ ਨੂੰ ਕਿੱਲਾ ਠੇਕਾ ਜੀ ਇਹਦਾ,
ਠੇਕੇ ਤੇ ਜਿਹਦੇ ਕੋਲ
ਅੱਛਾ।
ਬਾਕੀ ਹੋਰ ਖਰਚੇ ਆਏ ਵੇ ਨੇ ਜਿਹੜੇ,
ਹਾਂਜੀ।
ਖਰਚਾ ਵੀ ਬਹੁਤ ਕਰਿਆ ਜੀ।
ਤੇ ਖਰਚੇ ਖਰਚੇ ਬਹੁਤ ਜ਼ਿਆਦਾ ਹੋ ਗਏ ਜੀ। ਮਤਲਬ ਇੱਕ ਕਿੱਲਾ ਇੱਕ ਏਕੜ ਸਾਨੂੰ
ਜਿੱਦਾਂ ਦੀ ਜੀਰੀ ਲਾਈ ਆ ਜੀ, ਉਹਦੇ ਦਾ ਹੀ ਖਰਚਾ ਸ਼ੁਰੂ ਆ।
ਖਰਚਾ ਸ਼ੁਰੂ ਹੋ ਰਿਹਾ। ਅਸੀਂ ਤਾਂ ਇਹ ਮੰਗ ਕਰਦੇ ਜੀ ਪੰਜਾਬ ਸਰਕਾਰ ਤੋਂ ਵੀ ਸਾਨੂੰ ਜਾਂ ਸੈਂਟਰ ਗੌਰਮੈਂਟ ਜਾਂ ਪੰਜਾਬ ਸਰਕਾਰ ਸਾਨੂੰ ਕੋਈ ਮਦਦ ਦੇਵੇ, ਸਾਨੂੰ ਕੋਈ ਸਹਾਰਾ ਦੇਵੇ। ਆੜ੍ਹਤੀ ਦਾ ਵੀ ਸਾਨੂੰ ਪੈਸਾ ਪੈਸਾ ਮੋੜਨਾ ਪੈਣਾ ਜੀ, ਸਾਡੇ ਖਰਚੇ ਵੀ ਸਾਡੇ ਗਲ 'ਚ ਪੈ ਰਹੇ ਨੇਗੇ।